ਗੱਲ ਵੀ ਜਿਹੜੀ ਸਾਡੀ ਮੁੱਖ ਮੰਤਰੀ ਭਗਮੰਤ ਮਾਨ ਨਾਲ ਮੀਟਿੰਗ ਹੋਈ ਹੈ ਜਿਹਦੇ ਵਿੱਚ ਉਹ ਮੁੱਖ ਮੰਤਰੀ ਸਾਹਿਬ ਗੁੱਸੇ ਨਾਲ ਗੱਲ ਤੋੜ ਕੇ ਗਏ ਜਿੰਦਗੀ ਦੇ ਵਿੱਚ ਪਹਿਲੀ ਵਾਰ ਕਿਸੇ ਮੁੱਖ ਮੰਤਰੀ ਨੇ ਮੀਟਿੰਗ ਦੇ ਅੱਧ ਬਚਾ ਲਿਓ ਜਦੋਂ ਕਿ ਅਧੀਆਂ ਮੰਗਾਂ ਤੇ ਚਰਚਾ ਹੋਈ 18 ਮੰਗਾਂ ਚੋਂ 9 ਮੰਗਾਂ ਤੇ ਤਕਰੀਬਨ ਗੱਲਬਾਤ ਹੋਈ ਤੇ 9 ਮੰਗਾਂ ਤੇ ਵਾਕਫ ਮੁੱਖ ਮੰਤਰੀ ਸਾਹਿਬ ਦੀ ਅੱਖ 'ਚ ਫ੍ਰੈਕਸ਼ਨ ਸੀ ਟ੍ਰੀਟਮੈਂਟ ਵਾਸਤੇ ਜਾਣਾ ਸੀ ਉਹਨਾਂ ਨੇ ਗੱਲ ਉਹਨਾਂ ਦੀ ਬਾਜ਼ਮ ਸੀ ਜਾ ਸਕਦੀ ਸੀ ਜਦੋਂ ਇਹ ਵੇਰਵਾ ਦਿੱਤਾ ਸੀ ਉਹਨਾਂ ਨੇ ਜਾਣ ਦੀ ਕਿਹਾ ਵੀ ਤੁਸੀਂ ਜਾ ਸਕਦੇ ਹੋ ਜਦੋਂ ਜਾਣਾ ਤੁਸੀਂ ਚਲੇ ਜਾਓ ਉਹ ਗੱਲ ਸੁਣ ਕੇ ਜਾ ਪਰ ਅਸੀਂ ਇਹਨਾਂ ਨਾਲ ਗੱਲ ਕਰਨ ਤੋਂ ਪਹਿਲਾਂ ਸਮਾਂ ਪੁੱਛਿਆ ਸੀ ਵੀ ਤੁਹਾਡੇ ਕੋਲ ਸਮਾਂ ਕਿੰਨਾ ਹੈ ਜਦੋਂ ਇਹਨਾਂ ਨੇ ਖੁੱਲਾ ਸਮਾਂ ਕਿਹਾ ਫਿਰ ਅਸੀਂ ਇਹ ਬਿਸਤਾਰ 'ਚ ਗੱਲ ਸ਼ੁਰੂ ਕੀਤੀ ਜੇ ਇਹ ਕਹਿੰਦੇ ਵੀ ਸਾਡੇ ਕੋਲ 2 ਘੰਟੇ ਆ ਅਸੀਂ 2 ਘੰਟਿਆਂ ਦੇ ਵਿੱਚ ਆਪਣੀ ਗੱਲ ਸਮਝਾਉਣ ਦੀ ਕੋਸ਼ਿਸ਼ ਕਰਦੇ ਪਰ ਅਫਸੋਸ ਖੁੱਲਾ ਸਮਾਂ ਦੇ ਕੇ ਫਿਰ ਵੀ ਇਹਨਾਂ ਨੇ ਅਕਦੀ ਇਫੈਕਸ਼ਨ ਕਰਾਉਣੀ ਸੀ ਚਲੋ ਇਹਨਾਂ ਦੀ ਅਪਾਰਟਮੈਂਟ ਸੀ ਜਾਣਾ ਸੀ ਇਹਨਾਂ ਨੇ ਕੋਈ ਗੱਲ ਨਹੀਂ ਪਰ ਜਾਣ ਤੋਂ ਪਹਿਲਾਂ ਇਹਨਾਂ ਨੇ ਕਿਹਾ ਵੀ ਤੁਸੀਂ ਬਰਸੋਂ ਵਾਲੇ ਧਰ ਲੈਣੇ ਤੇ ਬਾਜੀ ਦੋ ਸਾਡੇ ਸਾਥੀ ਆਗੂ ਨੇ ਜਵਾਬ ਚ ਕਿਹਾ ਵੀ ਅਸੀਂ ਵਿਚਾਰ ਲਾਂਗੇ ਵੀ ਉਹ ਕਹਿੰਦੇ ਵਿਚਾਰਨਾ ਨਹੀਂ ਤੁਸੀਂ ਦੱਸੋ ਵਿਪਰਸਵੜ ਦਾ ਕੀ ਕਰਨਾ ਫਿਰ ਮੈਂ ਤੋਂ ਮਤਲਬ ਮੈਂ ਨਾਲੇ ਬੈਠਾ ਸੀ ਮੈਂ ਕਿਹਾ ਵੀ ਸਾਥੀ ਅਸੀਂ ਮੋਤਰ ਮੋਤਰ ਵੀ ਸਾਡੀ ਕੋਣੀ ਹੈ ਜਾਨੀ ਮੋਤਰ ਮੋਤਰ ਦਾ ਸਾਡੇ ਬਹੁਤ ਸਾਰੇ ਸਾਥੀਆਂ ਨੂੰ ਇਹ ਗੱਲ ਸਮਝ ਨਹੀਂ ਆਈ ਵੀ ਹੁੰਦੀ ਕੀ ਹੈ ਇਹ ਮੋਤਰ ਮੋਤਰ ਜਿਵੇਂ ਕਿਸੇ ਮਜ਼ਦੂਰ ਤੋਂ ਕਿਸੇ ਨੇ ਪੱਠੇ ਖੋਦੇ ਕਿਸੇ ਦੇ ਵੱਢਦਾ ਸੀ ਕਾਰ ਚ ਕਿਸੇ ਕਿਸਾਨ ਨੇ ਪੱਠੇ ਖੋਣ ਤੋਂ ਬਾਅਦ ਉਹਨੇ ਤੇ ਥੱਪੜ ਮਾਰੇ ਉਹ ਰੋਣ ਲੱਗ ਗਿਆ ਜੇ ਦੋਂਡਾ ਹੋ ਰੋਂ ਕਿ ਉਹ ਦੀ ਛਾਤੀ ਵੀ ਜਾਂਦਾ ਨਾਲੇ ਰੋਏ ਵੀ ਜਾਂਦਾ ਉਧਰੋਂ ਕਿਸਾਨ ਮੁਰੋਂ ਕਹਿੰਦਾ ਕਹਿੰਦਾ ਮੋਤਰ ਮੋਤਰ ਅਜੇ ਮੋਤਰ ਮੋਤਰ ਝਾਕਦਾ ਉਹ ਕਹਿੰਦਾ ਤਾਂ ਪੱਠੇ ਦਾ ਖੋਲੇ ਹੁਣ ਇਹ ਮੋਤਰ ਮੋਤਰ ਵੀ ਖੋਣੀ ਐ ਉਹਨੂੰ ਦੇਖਣ ਨੂੰ ਐ ਇਹ ਇਹ ਸੀ ਸ਼ਬਦ ਬੇਮਾਨ ਸਾਹਿਬ ਇਹ ਗੱਲਾਂ ਅੱਧੀਆਂ ਰਹਿੰਦੀਆਂ ਨੇ ਤੁਸੀਂ ਵਿੱਚੋਂ ਚੱਲਨੇ ਹੋ ਤੁਸੀਂ ਪਹਿਲੇ ਹੀ ਸਤੋਂ ਇਹ ਫਾਈਨਲ ਕਰਨਾ ਚਾਹੁੰਦੇ ਹੋ ਵੀ ਮੋਰਚਾ ਲੱਗੂਗਾ ਕਿ ਨਹੀਂ ਲੱਗੂਗਾ ਇਦਾਂ ਦਾ ਡਿਸੀਜਨ ਸੀ ਵੀ ਜਦੋਂ 18 ਉਹਨੇ ਮੰਗਾ ਤੇ ਮੋਰਚੇ ਦੇ ਬਾਰੇ ਗੱਲ ਹੋ ਗਈ ਬਾਅਦ ਵਿੱਚ ਬੈਠ ਕੇ ਪ੍ਰੀਫਾਈਨਲ ਕਰਾਂਗੇ ਮੋਰਚਾ ਲਾਉਣਾ ਚਾਹੀਦਾ ਹੈ ਕਿ ਨਹੀਂ ਲਾਉਣਾ ਚਾਹੀਦਾ ਇਸ ਗੱਲ ਤੋਂ ਮੁੱਖ ਮੰਤਰੀ ਸਾਹਿਬ ਸਾਨੂੰ ਵਿਚ ਵਿਚਾਲੋ ਇਹ ਕਹਿ ਕੇ ਚਲੇ ਗਏ ਵੀ ਜਿਹੜੀਆਂ ਪਹਿਲੀਆਂ ਮੰਗਾਂ ਮੰਨੀਆਂ ਨੇ ਉਹ ਵੀ ਸਾਰੀਆਂ ਖਤਮ ਤੇ ਜਾਓ ਜਿਹੜਾ ਉਸ ਕਰਨਾ ਕਰ ਮੈਂ ਨਹੀਂ ਦੱਸਦਾ ਜਦੋਂ ਅਸੀਂ ਇਹਨਾਂ ਚੀਜ਼ਾਂ ਕਰ ਵੀ ਕੀਤਾ ਉਹਨਾਂ ਨੂੰ ਵੀ ਜੇ ਤੁਸੀਂ ਕਹਿੰਦੇ ਆ ਵੀ ਮੀਟਿੰਗ ਕਰ ਰਹੇ ਆ ਆਪਾਂ ਮੀਟਿੰਗ ਦਿੰਨੇ ਆ ਵੀ ਤੁਸੀਂ ਮੀਟਿੰਗ ਦਿੰਦੀ ਉਹ ਤੋਂ ਜਦੋਂ ਜਦੋਂ ਅਸੀਂ ਪ੍ਰੋਗਰਾਮ ਰੱਖਦੇ ਆ ਜਦੋਂ ਇਸ ਗੱਲ ਤੇ ਉਹ ਤੜਕ ਗਿਆ ਵੀ ਅਸੀਂ ਮੈਂ ਸਭ ਤੋਂ ਡਰਦੇ ਨੇ ਮੀਟਿੰਗ ਨਹੀਂ ਦਿੱਤੀ ਕਦੇ ਸਰਕਾਰਾਂ ਜਨਤਕ ਲੀਡਰਾਂ ਤੋਂ ਜਨਤਕ ਜਥੇਬੰਦੀ ਤੋਂ ਡਰਦੀਆਂ ਹੁੰਦੀਆਂ ਨੇ ਇਸ ਕਰਕੇ ਭਾਵੇਂ ਇਹ ਨਾ ਕਹਿਣ ਤੋਂ ਗੱਲ ਤੋੜਨ ਤੋਂ ਬਾਅਦ ਅੱਜ ਸਵੇਰੇ ਵੱਡੀ ਪੰਦਰ ਤੇ ਛਾਪੇਮਾਰੀ ਕਰਕੇ ਜਿਹਨੀਆਂ ਲਗਭਗ 10 ਵੀਕਲ ਮੇਰੇ ਆਏ ਨੇ ਰਾਤ ਨੂੰ ਸੈਂਕੜਿਆਂ ਚ ਕਿਸਾਨ ਲਾਗਮਾਂ ਦੇ ਘਰਾਂ ਦੇ ਛਾਪੇ ਮਾਰੀ ਕੀਤੀ ਹੈ ਦਰਜਣਾ ਕਿਸਾਨ ਗਿਰਿਤਧਾਰ ਕੀਤੇ ਨੇ ਜਿਹੜੀ ਉਹੀ ਕਾਲਫਿਊ ਵਾਲਾ ਹਾਲਤ ਬਣਾਇਆ ਹੈ ਇਸ ਹਾਲਤ ਚ ਮੈਂ ਐਸਕੇਮ ਦੇ ਆਗੂ ਹੁੰਦਾ ਹੋਇਆ ਸਾਰੀਆਂ ਐਸਕੇਮ ਦੇ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਅੱਜ ਪਿੰਡਾਂ ਦੇ ਵਿੱਚ ਪੰਜਾਬ ਸਰਕਾਰ ਦੀਆਂ ਅਰਥੀਆਂ ਫੂਕੀਆਂ ਜਾਣ ਇਹ ਰੋਸ ਪ੍ਰਗਟਾਵਾ ਕੀਤਾ ਜਾਵੇ ਉਹਨਾਂ ਦੇ ਪੂਤਲੇ ਫੂਕੇ ਜਾਣ ਤੇ ਕੱਲ ਦੀ ਤਿਆਰੀ ਕਰੋ ਕੱਲ ਵਾਸਤੇ ਬੰਦਿਆਂ ਨੂੰ ਇਕੱਠੇ ਕਰੋ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਨੂੰ 34 ਸੈਕਟਰ ਦੇ ਵਿੱਚ ਕੋਈ ਜਗ੍ਹਾ ਲਾਟ ਕਰੇ ਸਾਨੂੰ ਆਪਦਾ ਪ੍ਰਦਰਸ਼ਨ ਕਰਨ ਦਿਓ ਇਹ ਜਮੂਰੀ ਹੱਕ ਦੀ ਬਹਾਲੀ ਨੂੰ ਨਾ ਖੋ ਤੁਹਾਨੂੰ ਅਸੀਂ ਬੇਨਤੀ ਕਰਦੇ ਆਂ ਵੀ ਤੁਸੀਂ ਸਾਨੂੰ ਥਾਂ ਦਿਓ। ਨਾਂ ਬਣਦੀ ਹਾਲਤ ਦੇ ਵਿੱਚ ਕੀ ਕਰਨਾ ਹੈ ਕੀ ਨਹੀਂ ਕਰਨਾ ਅਸੀਂ ਸਾਰੇ ਸਾਥੀਆਂ ਨੂੰ ਬੇਨਤੀ ਕਰਦੇ ਆਂ ਵੀ ਤੁਸੀਂ ਆਪਣੀ ਤਿਆਰੀ ਕਰੋ। ਉਹ ਫੈਸਲਾ ਅਸੀਂ ਤੁਹਾਨੂੰ ਸ਼ਾਮ ਨੂੰ ਦੱਸਾਂਗੇ ਤੁਹਾਡਾ ਬਹੁਤ-ਬਹੁਤ ਧੰਨਵਾਦ।